ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਨਵਾਂ ਵਲੌਗ ਵਲੌਗ ਬਣਾਉਣ ਨੂੰ ਅੱਜ ਮਨ ਤਾਂ ਨਹੀਂ ਸੀ ਕਰਦਾ। ਤੇ ਇਹ ਸਾਡੇ ਨਾ, ਮੈਂ ਕਿਹਾ ਕਿੰਨੇ ਮੇਰੇ ਕੋਲ ਉਦਾਂ ਦੇ ਵੀ ਸਬਸਕ੍ਰਾਈਬਰ ਹੈਗੇ ਆ ਜਿਹਨਾਂ ਨੂੰ ਪਸ਼ੂਆਂ ਬਾਰੇ ਬਹੁਤ ਨੌਲੇਜ ਆ। ਤੇ ਇਹ ਆ ਇਹਦੇ ਜਿਹੜੇ ਮੰਗੋ ਦੇ ਅਸੀਂ ਉਦੋਂ ਇੰਜੈਕਸ਼ਨ ਲਵਾ ਦਿੱਤਾ ਸੀਗਾ ਇਹਦੀ ਰੋਕਥਾਮ ਲਈ, ਤੇ ਰੁਕ ਗਏ ਸੀ ਤਾਂ ਫੜੇ ਵਾਲੇ, ਤੇ ਇਹ ਫਿਰ ਦੁਬਾਰਾ ਹੋਣੇ ਸ਼ੁਰੂ ਹੋ ਗਏ। ਤੇ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਗੀ। ਇਨਫੈਕਸ਼ਨ ਦਾ ਟੀਕਾ ਤੇ ਅਸੀਂ ਲਵਾ ਦਿੱਤਾ। ਕੋਈ ਡਾਕਟਰ ਵੀ ਸਾਡੇ ਇਦਾਂ ਦਾ ਹੀ ਆ ਇੱਥੇ ਜਿਹਦੇ ਕੋਲ ਲਵਾਈ ਦਾ, ਉਹ ਜਿੰਨੀ ਵਾਰੀ ਡਾਕਟਰ ਨੂੰ ਦੱਸਦੇ ਆ ਤੇ ਉਹ ਕਹਿੰਦਾ ਜਿੰਨੀ ਵਾਰੀ ਵੀ ਹੋਇਆ ਉਹ ਟੀਕਾ ਹੀ ਲਵਾਉਣਾ ਪੈਣਾ। ਤੇ ਅਸੀਂ ਸੋਚਦੇ ਇਹਦਾ ਜੇ ਇਲਾਜ ਹੋਵੇ ਤਾਂ ਜੜ੍ਹ ਤੋਂ ਹੋਵੇ, ਪ੍ਰੋਪਰ ਹੋਵੇ। ਤੇ ਜੇ ਕਿਸੇ ਨੂੰ ਇਹਦੇ ਬਾਰੇ ਨੌਲੇਜ ਹੋਈ ਤਾਂ ਜ਼ਰੂਰ ਦੱਸਿਓ। ਆਹਦੇ ਕੰਨ ਤੇ ਵੀ ਨਾ ਆਹ ਦੇ ਇੱਥੋਂ ਹਟ ਗਿਆ, ਇਹ ਹਟਿਆ ਹੋਇਆ।
ਇੱਥੇ ਖਾਜ ਵੀ ਕਰਦੀ ਰਹਿੰਦੀ।
ਪਰ ਹਾਂ, ਪਰ ਇਹ ਤੇ ਖਾਜ ਹੁੰਦੀ, ਮਤਲਬ ਕਿ ਇਹਦੇ ਉੱਤੇ ਨਾ ਇਹਨੂੰ ਇੰਨੀ ਉਹ ਖਾਜ ਇਹਦੇ ਤੇ ਛਿੜਦੀ ਆ ਨਾ, ਜਿਹਨੂੰ ਕਹਿ ਦੋ ਝੈਲ ਜੀ ਆਉਂਦੀ ਨਾ, ਝੈਲ ਜੀ, ਫਿਰ ਬਹੁਤ ਜ਼ੋਰ ਜ਼ੋਰ ਨਾਲ ਰਗੜਦੀ ਆ ਆਪਣਾ ਇੱਥੋਂ ਸਿਰ, ਤੇ ਇੱਥੋਂ ਤੱਕ ਪਹੁੰਚ ਗਈ ਇਹ। ਪਤਾ ਨਹੀਂ ਬੜੀ ਸਾਨੂੰ ਟੈਨਸ਼ਨ ਜਿਹੀ ਆ ਵੀ ਇਹ ਕਿੱਥੋਂ ਹੁੰਦੀ, ਕਾਹਦੇ ਤੋਂ ਹੁੰਦੀ ਆ। ਹੈ ਵੀ ਇੱਕ ਪਾਸੇ ਹੀ ਆ ਇੱਧਰਲੇ, ਹਨਾ?
ਹਾਂ।
ਉਧਰਲੇ ਪਾਸੇ ਨਹੀਂ, ਇੱਧਰਲੇ ਪਾਸੇ ਹੀ ਆ ਇੱਕ ਪਾਸੇ। ਆਹ ਤਾਂ ਸਾਰਾ ਹਟੀ ਹੋਈ ਆ, ਪਰ ਉਹ ਦੁਬਾਰਾ ਫੇਰ ਗਈ ਕਿਤੇ ਕਿਤੇ ਹੋਣ ਲੱਗ ਪਈ, ਹਨਾ ਮਨੀ?
ਹੂੰ।
ਬੜੀ ਟੈਨਸ਼ਨ ਵੀ ਹੋ ਜਾਂਦੀ ਹੈ। ਹੁਣ ਦੇਖਦੇ ਆ ਜੇ ਮਾਂ ਪੁੱਤ ਹੁਣ ਸ਼ਹਿਰ ਇੱਥੇ ਹੈਗਾ ਇੱਕ ਸ਼ਹਿਰ, ਤਾਂ ਸਾਨੂੰ ਤਾਂ ਦੂਰ ਵੀ ਪੈ ਜਾਂਦਾ, ਪਰ ਫਿਰ ਵੀ ਹੁਣ ਧਾਰ ਕੱਢ ਕੇ ਵਿਹਲੇ ਹੋ ਕੇ ਡਾਕਟਰ ਨੂੰ ਪੁੱਛ ਕੇ ਆਉਂਦੇ ਹਨਾ।
ਹੂੰ।
ਤੇ ਉਹਦੇ ਕੋਲ ਦਵਾਈ ਤੇ ਇਹਨਾਂ ਦੀਆਂ ਫੋਟੋਆਂ ਖਿੱਚ ਤੇ ਫੋਟੋ ਦਿਖਾਈਏ। ਤੇ ਗੰਗਾ ਦੇ ਵੀ ਸ਼ੁਰੂ ਹੋਇਆ ਹੋਇਆ, ਗੰਗਾ ਦੇ ਦੋ ਆ ਹਨਾ।
ਗੰਗਾ ਦੇ ਤਾਂ ਸਟਾਰਟਿੰਗ ਹੀ ਆ, ਕੱਲ੍ਹ ਦੇ ਜਿੱਦਾਂ ਨਿਕਲੇ ਹੋਣੇ ਆ, ਦਿਖੇ ਅੱਜ ਆ।
ਹਾਂ, ਦਿਖੇ ਅੱਜ ਇਹਦੇ ਤਾਂ ਹਜੇ ਦੋ ਹੀ ਆ। ਮੈਂ ਜਸਟ ਇਹਦੇ ਵੀ ਇੰਜੈਕਸ਼ਨ ਲਵਾਇਆ ਸੀਗਾ ਵੀ ਨਾ ਹੋਣ ਹਨਾ।
ਹੂੰ।
ਇਹਦੇ ਉੱਪਰਲੇ ਪਾਸੇ ਪੈਸੇ ਵੀ ਡਾਕਟਰ ਕਿੰਨੇ ਹੀ ਲੈ ਜਾਂਦਾ ਟੀਕੇ ਲਾਉਣ ਦੇ, ਪਰ ਪ੍ਰੋਪਰ ਇਲਾਜ ਵੀ ਨਹੀਂ ਹੁੰਦਾ ਹਨਾ।
ਹਾਂ। ਹੂੰ।
ਤੇ ਚਲੋ ਜੀ, ਧਾਰ ਕੱਢ ਕੇ ਤੇ ਫਿਰ ਡਾਕਟਰ ਕੋਲ ਜਾ ਕੇ ਉੱਥੇ ਪੁੱਛਦੇ ਆ ਮੈਡੀਕਲ ਸਟੋਰ ਤੇ, ਉਹ ਪਸ਼ੂਆਂ ਦਾ ਹੀ ਆ ਜਿੱਦਾਂ ਉਹਨਾਂ ਦਾ, ਪੁੱਛ ਕੇ ਆਉਂਦੇ ਆ ਵੀ ਇਹਦਾ ਕੀ ਟਰੀਟਮੈਂਟ ਹੋਊਗਾ, ਕੋਈ ਦਵਾਈ ਦਊਗੇ ਜਾਂ ਇੰਜੈਕਸ਼ਨ ਲੱਗੂਗਾ। ਹਾਂ ਟਾਈਗਰ, ਦੁੱਧ ਪੀ ਤੇ ਲਿਆ, ਹੁਣ ਅਸੀਂ ਚੱਲੇ ਘਰੇ। ਫਿਨਿਸ਼ ਕਰਤਾ ਤੂੰ ਦੁੱਧ finish. Bye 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 bye. Sweety ਅੱਜ ਰਹਿ ਗਈ, ਸਵੀਟੀ ਸੁੱਤੀ ਸੀ ਨਾ, ਉਹ ਰੱਜੀ ਹੋਣੀ ਮੈਨੂੰ ਲੱਗਦਾ। ਦੇਖ ਦੇਖ ਇਹਦਾ dance dance dance. Bye tiger, bye. ਸਬਜ਼ੀ ਆਪਾਂ ਬਣਾ ਦਿੱਤੀ ਜੀ, ਤੇ ਜਾਣਾ ਅਸੀਂ ਗੰਗਾ ਵੱਲ, ਉਹਦੇ ਹਲਦੀ ਲਾਉਣ।
ਗੰਗਾ ਮੰਗੋ ਦੋਨਾਂ ਦੇ।
ਦੋਨਾਂ ਦੇ, ਮੰਗੋ ਦੇ। ਜ਼ਿਆਦਾ ਮੂੰਹ ਨਾ ਗੰਗਾ ਦਾ ਹੀ ਨਾਂ ਚੜ ਗਿਆ ਹਨਾ।
ਹੂੰ। ਉਹ ਸ਼ਰਾਰਤੀ ਜੀ ਆ ਨਾ ਥੋੜੀ ਨਿੱਕੀ ਕਰਕੇ।
ਇਹ ਹਲਦੀ ਦੇ ਵਿੱਚ ਮੈਂ ਉਹ ਸੌਰੀ ਤੇਲ ਦੇ ਵਿੱਚ ਮੈਂ ਹਲਦੀ ਪਾ ਲਈ ਸੀਗੀ, ਤੇ ਬਾਅਦ ਚ ਚੇਤਾ ਆਇਆ ਵੀ ਇਹਦੇ ਵਿੱਚ ਨਿੰਮ ਵੀ ਪਾ ਸਕਦੇ ਆ, ਐਂਟੀਬਾਇਓਟਿਕ ਹੁੰਦੀ ਹੈ ਨਾ ਨਿੰਮ ਵੀ। ਤੇ ਇਹਨੂੰ ਵੀ ਇਹਦੇ ਤੇਲ ਦੇ ਵਿੱਚ ਹੀ ਸਾੜ ਦਿੰਦੇ ਆ। ਟੀਕਾ ਨਹੀਂ ਅਸੀਂ ਹੁਣ ਲਵਾਉਣਾ ਹੈ।
ਟੀਕਾ ਨਹੀਂ ਹੁਣ ਅਸੀਂ ਉਹ ਲਵਾਉਣਾ, ਕਿਉਂਕਿ ਉਹ ਡਾਕਟਰ ਤੋਂ ਜਿੰਨੀ ਵਾਰੀ ਕਹਿੰਦਾ ਇਹਦੇ ਟੀਕਾ ਲਵਾਉਣ, ਬਾਰ-ਬਾਰ ਲਵਾਉਣਾ। ਉਦੋਂ ਵੀ ਪਹਿਲਾਂ ਵੀ ਟੀਕਾ ਲਵਾਇਆ ਸੀ, ਪਰ ਹਲਦੀ ਨਾਲ ਹਟ, ਇਹਦੇ ਨਾਲ ਹਟ ਗਿਆ ਸੀ ਹਲਦੀ ਨਾਲ। ਸੋ ਆਪਾਂ ਹੁਣ ਵੀ ਹਲਦੀ ਦੇ ਵਿੱਚ ਆਪਾਂ ਨਾਲ ਇਹ ਪਾ ਲਈ ਆ।
ਹੌਲੀ ਕਰ ਲੋ ਗੈਸ।
ਨਹੀਂ ਨਹੀਂ, ਇਹ ਵਿੱਚ ਸੜ ਜਾਣੀ ਇਹਦੇ ਐਨ। ਇਹ ਸੜ ਗਈ ਨਾ ਇਹਦੇ ਵਿੱਚ। ਉੱਦਾਂ ਗਲਤੀ ਹੋ ਗਈ ਜੇ ਨਾ, ਪਹਿਲਾਂ ਤੇਲ 'ਚ ਕੱਲੀ ਇਹ ਕੀਤੀ ਹੁੰਦੀ ਨਾ ਫਰਾਈ ਜੀ ਨਿੰਮ, ਫੇਰ ਪਾਈ ਹੁੰਦੀ ਹਲਦੀ।
ਹੂੰ।
ਤੇ ਚੇਤਾ ਹੀ ਬਾਅਦ ਚ ਆਇਆ ਵੀ ਉੱਥੇ ਸਮਾਧੀ ਨਿੰਮ ਲੱਗੀ ਆ। ਉੱਥੇ ਦੇਖਿਆ ਇੱਕ ਨਿੰਮ ਛੋਟੀ ਆ ਨਾਲ, ਉਹਨੂੰ ਪੱਟ ਕੇ ਕਿਸੇ ਵਧੀਆ ਜਗ੍ਹਾ ਤੇ ਲਾਈਏ।
ਹੂੰ।
ਪਰ ਹੁਣ ਨਹੀਂ ਲਾਉਣੀ, ਜਦੋਂ ਸਾਉਣ ਦਾ ਮਹੀਨਾ ਹੋਇਆ ਨਾ, ਸਾਉਣ ਦੇ ਮਹੀਨੇ ਚ ਲਾਵਾਂਗੇ, ਕਿਉਂਕਿ ਸਾਉਣ ਦੇ ਮਹੀਨੇ 'ਚ ਤਕਰੀਬਨ ਹਰ ਇੱਕ ਰੁੱਖ ਜਿਹੜਾ ਉਹ ਹੋ ਜਾਂਦਾ ਦੁਬਾਰਾ ਲਾਉਣ ਨਾਲ। ਸੜ ਗਈ ਆ ਨਾ। ਉਹ ਟੈਨਸ਼ਨ ਜੀ ਸਾਨੂੰ ਗੰਗਾ ਦੀ, ਮੰਗੋ ਦੀ। ਹੁਣ ਤੇਰੀ ਦਾਦੀ ਨੂੰ ਦੱਸਾਂ,
ਬ੍ਰੈਡ ਲੈਣ ਜਾਣਾ ਦੁਕਾਨ ਤੇ ਚੱਲੇ।
ਇਹਨੇ ਜਾਣਾ ਮਨੀ ਨੇ ਹਜੇ ਦੁਕਾਨ ਤੇ,
ਅੱਛਾ, ਲਿਆ ਕੇ ਦਹੀਂ ਬ੍ਰੈਡ ਕੱਢ ਪੈਸੇ
ਨਵਾਂ ਪੰਗਾ ਪਾ ਕੇ ਬੈਠਾ ਹੋਇਆ। ਇਹ ਸਗੋਂ ਵਧੀਆ ਇਦਾਂ ਦੇ ਹੁੰਦੇ ਵਲੌਗ।
ਬੂੰਦੀ ਦਾ ਪੈਕਟ ਲਿਆਈ ਜਿਹੜੀ ਦਹੀਂ ਚ ਪਾਈ ਦੀ ਆ।
ਨਵਾਂ ਪੰਗਾ ਪਾਇਆ ਹੋਇਆ ਤੇਰੇ ਪੋਤੇ ਨੇ,
ਕੀ ਹੋਇਆ?
ਕੁੜੀ ਕਿਸੇ ਦਾ ਨੰਬਰ ਲੈ ਕੇ ਤੁਰਿਆ ਫਿਰਦਾ।
ਉਹ ਦਾਦੀ, ਮੈਂ ਨਹੀਂ ਹੂੰ।
ਨਾ ਪੁੱਤ।
ਲੈ ਦਾਦੀ ਦਾ ਕੁੜੀ ਦਾ ਹੀ ਤਾਂ ਹੀ ਤਾਂ ਇੰਨੇ ਚਿਰ ਦਾ ਕਹੀ ਜਾਂਦਾ, ਵਿੱਚ ਹੌਸਲਾ ਨਹੀਂ ਪੈਂਦਾ ਦੱਸਣ ਦਾ।
ਉਹ ਮੈਂ ਉਹ ਮੈਂ ਨਹੀਂ।
ਨਹੀਂ ਮੰਨੀ ਨਹੀਂ ਇਦਾਂ ਦਾ।
ਦਿਖਾ ਮੂੰਹ ਦਾਦੀ ਨੂੰ ਕਿੰਨਾ ਯਕੀਨ ਤੇਰੇ ਤੇ ਮਨੀ।
ਉਹ ਦਾਦੀ, ਉਹ ਉਹ ਨਹੀਂ।
ਹੈ।
ਅੱਜ ਕੱਲ ਜਿਹੜੇ ਫੋਨ ਮੰਗਦਾ ਨਾ ਵੀ ਕੁੜੀਆਂ ਨਾਲੋਂ ਘੱਟ ਨਹੀਂ, ਫੋਨ ਨਵਾਂ ਮੰਗਦਾ।
ਅੱਛਾ, ਪੁੱਤ ਸਾਰਾ ਜਿਹੜਾ ਘੱਟ ਠੀਕ ਹੁੰਦਾ।
ਮੈਂ ਇਹਨਾਂ ਨੂੰ ਕਹਿ ਮੈਂ ਇਹਨਾਂ ਨੂੰ ਕਹਿਣਾ ਆ ਕਿ ਮੈਂ ਜਿਹੜਾ ਪੁਰਾਣਾ ਫੋਨ ਵਿੱਚ ਦੇ ਕੇ ਜਿਹੜੇ ਮੇਰੇ ਤੋਂ ਜਿੰਨੇ ਪੈਸੇ ਬਚਦੇ, ਮੈਂ ਉਸ ਹਿਸਾਬ ਨਾਲ ਉਹਦੀ ਕਿਸ਼ਤ ਬੰਨ੍ਹ ਕੇ ਆਪੇ ਤਾਰੀ ਜਾਊਂਗਾ।
ਤਾਰੀ ਜਾਊਂਗਾ ਤੇ ਮੋਹਰੇ ਤੇਰੀ ਫੀਸ ਕਿੰਨੀ ਆ ਪੁੱਤ?
ਛੇ ਮਹੀਨੇ ਬਾਅਦ ਚ ਆਉਣੀ ਆ ਉਹਦੀ।
ਛੇ ਮਹੀਨੇ ਬਾਅਦ ਚ ਹੋਣੀ ਹੈ।
ਉਹ ਫਿਰ ਤੈਨੂੰ ਪਤਾ ਉਸ ਆਪਣੇ ਹਿਸਾਬ ਕਿਤਾਬ ਦਾ। ਲੈ ਹੁਣ ਬਾਬੇ ਲਈ ਬ੍ਰੈਡ ਲਿਆਈ। ਅੱਛਾ।
ਲੈ ਆਉਂਗਾ।
ਕਈ ਕਹਿੰਦੇ ਇੱਕ ਨਿਆਣੇ ਵਾਲੇ ਦੇ ਖਰਚੇ ਨਹੀਂ।
ਆਹੋ।
ਕੌਣ ਕਹਿੰਦਾ ਇੱਕ ਨਿਆਣੇ ਦੇ ਖਰਚੇ ਨਹੀਂ? ਇੱਕ ਨਿਆਣਾ ਜ਼ਿਆਦਾ ਭਾਰੀ ਪੈਂਦਾ, ਜਿੱਥੇ ਦੋ ਹੋਊਗੇ, ਜਿੱਥੇ ਨਾਲੇ ਜੇ ਦੋ ਨਿਆਣੇ ਹੋਊਗੇ, ਇੱਕ ਜਿੱਦ ਕਰੂਗਾ, ਫਿਰ ਮਾਮਾ ਕਹਿ ਦਿੰਦੀ ਉਹ ਦੂਜੇ ਨੂੰ ਕਿਹੜਾ ਲੈ ਕੇ ਦਿੱਤਾ, ਤੂੰ ਚੁੱਪ ਕਰ ਜਾ, ਤੈਨੂੰ ਕੀ, ਤੇਰੇ ਵਰਗੇ ਨੂੰ ਕੀ ਕਵੇ, ਜਿੱਥੇ ਹੋਊਗਾ ਹੀ ਇੱਕ।
ਹਜੇ ਤਾਂ ਉਦਾਂ ਦਾ ਨਹੀਂ ਹੈਗਾ। ਤੇ ਨਾਲੇ ਬੂੰਦੀ ਲਿਆਈ ਦਹੀਂ ਚ ਪਾਉਣ ਵਾਲੀ। ਅੱਛਾ।
ਹਾਂਜੀ।
ਲੈ ਮਿਰਚ ਕਰ ਲਵਾਂ ਤੁਹਾਨੂੰ ਹੁਣ।
ਅਸੀਂ ਸਮਾਧੀ ਚੱਲੇ ਹੁਣ, ਅਸੀਂ ਗਾਂ ਦੇ ਲਾ ਕੇ ਆਉਣਾ।
ਕੀ ਹੋਇਆ ਮਕਾਨ ਨੂੰ?
ਧੱਫੜ ਜਿਹੇ ਆ।
ਧੱਫੜ ਜੇ ਬਣ ਕੇ ਵਾਲ ਉਤਰ ਜਾਂਦੇ ਆ।
ਨਲਾਇਆ ਕਰੋ ਉਹਨੂੰ ਛੇਤੀ ਜਾ ਕੇ।
ਇਹ ਹੁਣ ਯੂਨੀਵਰਸਿਟੀ ਚਲ ਜਾਂਦਾ, ਮੈਂ ਇਕੱਲੀ ਜਾਂਦੀ ਨਹੀਂ।
ਮੈਨੂੰ ਕੀ ਕਰਨਾ, ਮੈਂ ਜਾਇਆ ਕਰੂੰ ਦੁਪਹਿਰ ਨੂੰ ਤੈਨੂੰ ਇੱਕ ਵਾਰ।
ਤੂੰ ਪਾਣੀ ਨੌ ਸੱਸ ਦੋਨੇ, ਤੂੰ ਇੱਕ ਅੰਨਾ ਇੱਕ ਕਾਣੇ ਵਾਲਾ ਹਿਸਾਬ, ਇੱਕ ਅੰਨਾ ਇੱਕ ਲੰਗੜਾ, ਇੱਕ
ਇੱਕ ਇੱਕ ਹਾਂ,
ਇੱਕ ਅੰਨਾ ਇੱਕ ਕਾਣਾ।
ਇੱਕ ਲੰਗੜਾ।
ਅੰਨਾ ਕਾਣਾ ਇੱਕ ਹੀ ਚੀਜ਼ ਹੁੰਦੀ ਆ।
ਆਹੋ, ਬਾਪੂ ਨੂੰ ਕਹਾਂਗੇ ਟੱਪ ਲਾ ਦੇ।
ਇੱਕ ਮਿੰਟ ਬੰਦ ਕਰੀਏ। ਜਦੋਂ।
ਕਿੰਨੀ ਆਵਾਜ਼ ਆਉਂਦੀ ਇਹਨਾਂ ਦੀ ਸ਼ਾਰਕਾਂ ਦੀ। ਅਜੇ ਕੁਛ ਟਾਈਮ ਤੱਕ ਇਹਨਾਂ ਨੇ ਹੋਰ ਬਹੁਤ ਰੌਲਾ ਪਾ ਲੈਣਾ। ਦੇਖੋ, ਸ਼ਾਮ ਦਾ ਟਾਈਮ ਹੈ ਜੀ ਉਹ, ਤਕਰੀਬਨ ਸੱਤ ਵੱਜ ਚੱਲੇ ਆ, ਸਾਢੇ ਛੇ ਤੋਂ ਉੱਤੇ ਦਾ ਟਾਈਮ ਆ। ਤੇ ਅਸੀਂ ਆਏ ਆ ਹੁਣ ਮੰਗੋ ਦੇ ਲਾਉਣ ਉਹ ਹਲਦੀ ਠੰਡੀ ਕਰਕੇ ਲੈ ਆਏ ਆ। ਆਦੇ ਨਾ ਪਹਿਲੇ ਜਿਹੜੇ ਨਾ, ਜਿਹੜੀ ਪਹਿਲੀ ਹਟੀ ਸੀਗੀ ਇਹਦੇ ਜੋ ਵੀ ਸੀਗਾ ਇਹੋ ਉਹਦੇ ਦਾਗ ਆ ਇਹੋ ਇਹਦੇ, ਤੇ ਹੁਣ ਦੋ ਤਿੰਨ ਹੋਰ ਨਿਕਲੇ ਆ, ਤਾਂ ਇਹਨੂੰ ਇਹਦੀ ਬੜੀ ਟੈਨਸ਼ਨ ਜਿਹੀ ਆ। ਇੱਕ ਮੱਖੀਆਂ ਵੀ ਬਹੁਤ ਪੈਂਦੀਆਂ ਇਹਦੇ ਉੱਤੇ, ਇਹਦੇ ਨਾਲ ਵੀ ਤੜਫਦੀਆਂ, ਮੱਖੀਆਂ ਬਹੁਤ ਪੈਂਦੀਆਂ ਨਾ।
ਹਾਂ।
ਤੇ ਵੀ ਤੇਰੇ ਉਹਦੇ ਮਨੀ ਮੰਗੋ, ਇਹ ਤੇਰੇ ਨਾਲ ਹੀ ਖਾਜ ਕਰਦੀ ਰਹਿੰਦੀ ਇਦਾਂ।
ਹੋਰ।
ਇਹਨਾਂ ਨੂੰ ਉਹ ਲਾ ਦਈਏ ਇੱਥੇ ਬਰੱਸ਼ ਜਿਹਾ ਵਾਲਾ ਨਹੀਂ ਹੁੰਦਾ।
ਹੂੰ, ਚੱਲ ਬਾਹਰ ਬਾਹਰ ਚੱਲ, ਇਹ ਬਾਹਰ ਚੱਲ।
ਹਾਏ ਓਏ ਰੱਬਾ, ਇਹ ਕੀ ਕਰਦੀ ਆ? ਏਦਾਂ ਹੀ ਮੈਨੂੰ ਡਰ ਲੱਗਦਾ ਇਹ ਤੋਂ ਜਦੋਂ ਏਦਾਂ ਭੂਤਰਦੀ ਜੀ ਆ ਨਾ, ਉਹ ਵੀ ਨਾਲੇ ਟੱਪਣ ਲੱਗ ਪੈਂਦੀ ਉਹ ਛੋਟੀ ਵੀ। ਇੰਨਾ ਟੱਪਣ ਕਾਹਤੇ ਲੱਗ ਪੈਂਦੀ ਆ?
ਆਦਤ ਸੇ ਮਜਬੂਰ ਹੋ ਕੇ।
ਹਜੇ ਮੈਂ ਕਹਿੰਦੀ ਮੈਂ ਕੱਲੀ ਇਹਨੂੰ ਨਵਾ ਜਿਆ ਕਰੂ, ਫਿਰ ਉਦੋਂ ਵੀ ਜੇ ਏਦਾਂ ਹੀ ਟੱਪੀ ਇਹੋ।
ਤੁਸੀਂ ਤਾਂ ਛੱਡ ਕੇ ਦੌੜ ਜਾਣਾ।
ਕੋਸਾ ਕੋਸਾ ਜਿਹਾ ਨਾ ਆਰਾਮ ਵੀ ਮਿਲਦਾ ਹੋਣਾ ਹਨਾ, ਜਿਹੜੀ ਇੰਨੀ ਖਾਜ। ਹਾਈ ਮਨੀ ਧਿਆਨ ਰੱਖੀਦਾ, ਤੂੰ ਬੂਟ ਵੀ ਪਾਉਣੇ ਛੱਡ ਦਿੱਤੇ ਦੂਜੇ।
ਗਰਮੀ ਘੱਟ ਹੁੰਦੀ।
ਮਨੀ ਮੱਖੀ ਮਾਰਨ ਵਾਲਾ ਸ਼ਟਲ। ਮਨੀ ਬੈਠੀ ਨਾ, ਮੈਨੂੰ ਬਹੁਤ ਡਰ ਲੱਗਦਾ ਜਦੋਂ ਤੂੰ ਬਹਿ ਜਾਂਦਾ ਵੀ ਕਈ ਵਾਰੀ ਦੜੰਗਾ ਜਿਹਾ ਲਾਉਂਦੀ ਆ। ਆਰਾਮ ਮਿਲਦਾ ਨਾ ਇਹਨੂੰ।
ਹੂੰ।
ਬਾਬਾ ਜੀ ਸਾਡੀ ਗਾਂ ਠੀਕ ਹੋ ਜਾਵੇ, ਇਹ ਹਟ ਜਾਵੇ ਜੋ ਵੀ ਆ ਇਹਦੇ। ਜਿੰਨੀ ਸਗੋਂ ਕੇਅਰ ਕਰੀਦੀ ਆ ਉਨਾ ਹੀ। ਆਹ ਇਦਾਂ ਜੀ ਆ ਸਾਰੇ ਥੱਲੇ ਜਿਹੜੇ ਨਾ ਪਹਿਲਾਂ ਹੋਏ ਸੀ ਹਟ ਹਟੇ ਆ, ਫਿਰ ਦੁਬਾਰਾ ਹੋਣ ਲੱਗ ਪਏ। ਉਹਨੂੰ ਆਰਾਮ ਮਿਲਦਾ ਨਾ, ਕੋਸਾ ਕੋਸਾ ਜਿਹਾ ਨਾ ਤੇਲ।
ਹੂੰ।
ਸੇ ਨਹੀਂ ਦੇਖੋ ਆ ਆਹ ਪਾਸਾ ਜਿਹੜਾ ਨਾ ਇਹਦਾ ਇਹਦਾ ਮੰਗੋ ਦਾ, ਇਹ ਬਿਲਕੁਲ ਸਾਫ਼ ਆ, ਇੱਧਰ ਨਹੀਂ ਕੁਛ ਵੀ ਨਹੀਂ। ਮਨੀ ਇੱਧਰ ਵੀ ਆ ਦੋ ਤਿੰਨ ਆ ਦੇ ਸਟਾਰਟਿੰਗ ਆ, ਇੱਧਰ ਵੀ, ਇੱਧਰ ਵੀ ਲਾ ਦੀ।
ਸਟਾਰਟਿੰਗ ਆ।
ਹਾਏ, ਮੈਨੂੰ ਤਾਂ ਮਨੀ ਬੜਾ ਹੋਰ ਤਰ੍ਹਾਂ ਹੋਣ ਲੱਗ ਪੈਂਦਾ। ਲਾਤਾ ਸਾਰੇ ਉੱਧਰ ਕਿੰਨਾ ਹੀ ਸੀ ਗਰਦਨ ਥੱਲੇ ਵੀ।
ਹਾਂਜੀ। ਗਰਦਨ ਤੇ ਤਾਂ ਲਾ ਤੇ।
ਆਹ ਦੇ ਹਾਂ ਵੀ ਆ, ਆ ਵੀ ਆ, ਦੋ ਦੋ ਤਿੰਨ ਆ। ਆਹ ਦੇ ਇੱਕ ਆ, ਆ ਤੇ ਆ, ਆਹ ਵਾਲੇ ਆ। ਲੈ, ਹੱਥ ਨਾਲ ਨਹੀਂ ਲੱਗਦਾ ਸਹੀ।
ਉਹ ਜ਼ਿਆਦਾ ਸੀ ਨਾ ਉੱਤੇ ਉੱਧਰ, ਤਾਂ ਬੁਰਜ ਨਾਲ ਟਾਈਮ ਬਹੁਤ ਲੱਗਦਾ।
ਹੂੰ ਆ ਦੇ ਗਹੇ ਦੇ ਉੱਤੇ ਮੱਖ ਖਾਨਾ ਹੈ ਹੀ ਬੜਾ, ਜੋ ਮਰਜ਼ੀ ਕਰੀ ਜਾਓ। ਸਾਰੇ ਲਾ ਦੀ ਇੱਧਰ, ਛੱਡੀ ਨਾ ਕਿਤੇ। ਅੱਛਾ,
ਹਾਂਜੀ।
ਆ ਰਹਿੰਦਾ ਇੱਥੇ। ਨਹੀਂ, ਇਹ ਨਹੀਂਗਾ, ਆਹ ਵਾਲਾ ਆ ਮਨੀ ਇੱਥੇ ਆ। ਗੰਗਾ ਨੂੰ ਇਹਨੂੰ ਹੋਣਾ ਕੁਛ ਖਾਣ ਲਈ ਆ।
ਖਾਣ ਨੂੰ ਹੀ ਮੰਗਦੀ ਰਹਿੰਦੀ ਆ।
ਹਾਂ ਦੇ ਲਾ ਇਹਦੇ ਇਹਦੇ ਜੀ ਦੋ ਹੀ ਆ, ਮਤਲਬ ਦੋ ਚਟਾਕੇ ਜਿਹੇ ਆ ਗਰਦਨ ਤੇ। ਉਹ ਕਹਿੰਦੀ ਖਰਾ ਟੀਕਾ ਵਾ। ਕਿੰਨਾ ਔਖੇ ਪਸ਼ੂ ਏਦਾਂ ਦੇ ਇੱਕ ਰੱਖਣੇ। ਬੂਟ ਵੀ ਨਹੀਂ ਪਾ ਕੇ ਆਇਆ ਅੱਜ।
ਗਰਮੀ ਲੱਗਦੀ ਮੈਨੂੰ ਤਾਂ ਕਰਕੇ ਬਸ ਲੱਗ।
ਦਿਨ ਰੋਜ਼ ਲਗਾਤਾਰ ਲਾਵਾਂਗੇ ਕਿ ਦੇਖਦੇ ਆ ਜੀ। ਮੈਂ ਮੱਖੀ ਮਾਰ ਕੇ ਦੇਖਦੀ ਹਾਂ, ਉਹ ਵਾਲੀ ਮਰ ਜਾਂਦੀ ਆ। ਮੋਟੀਆਂ ਮੋਟੀਆਂ ਮੱਖੀਆਂ ਸੂਆ ਖਵਾਉਂਦੀ ਆ, ਜਿੱਦਾਂ ਸੂਆ ਜਿਹਾ ਨਹੀਂ ਆਪਣਾ ਖਵਾਉਂਦੀਆਂ।
ਤਿੰਨ ਚਾਰ।
ਆਹ ਦੇ ਆਹ ਦੇ ਬੈਠੀ ਤੇ ਆਹ ਦੇ ਆਹ ਦੇ ਆਹ ਵਾਲੀਆਂ ਕਿੱਡੀਆਂ ਮੋਟੀਆਂ ਮੱਖੀਆਂ। ਦਵਾਈ ਛਿੜਕਣ ਲੱਗੇ ਜੀ ਹੁਣ ਇਹਦੇ। ਦਵਾਈ ਸਾਡੇ ਕੋਲ ਹੈਗੀ ਸੀ, ਅਸੀਂ ਘੱਟ ਛਿੜਕੀ ਦੀ, ਇਹੋ ਕਦੀ ਲੋੜ ਹੀ ਨਹੀਂ ਪਈ ਇੰਨੀ। ਹੁਣ ਤਾਂ ਮੱਖੀਆਂ ਨੇ ਹੱਦ ਹੀ ਕਰ ਦਿੱਤੀ। ਮੋਟੇ ਮੋਟੇ ਹੈ ਸਹੀ, ਇਹੋ ਪਸ਼ੂਆਂ ਵਾਲੀਆਂ ਮੱਖੀਆਂ ਮੋਟੀਆਂ ਮੋਟੀਆਂ ਮਨੇ।
ਹੂੰ।
ਹੋਰ ਛਿੜਕ ਵਿਚਾਰੀ ਤੜਫਣ ਡਈ ਆ ਸਾਰੀ ਰਾਤ। ਉਹਨੇ ਕਿੱਦਾਂ ਕੱਢਣੀ? ਇਹਨਾਂ ਨੇ ਤਾਂ ਸੌਣ ਵੀ ਨਹੀਂ ਦੇਣਾ ਉਹਨੂੰ। ਹੁਣ ਇਹਦੇ ਦਵਾਈ ਛਿੜਕ ਕੇ ਪੱਠੇ ਪਾ ਦਿੱਤੇ ਆ ਮਨੀ ਨੇ। ਇਹਨੂੰ ਕੀਲੇ ਤੇ ਬਾਅਦ ਚ ਕਰਨਾ, ਪਹਿਲਾਂ ਇਹਦੇ ਦਵਾਈ ਛਿੜਕੀ ਆ। ਹੁਣ ਧਿਆਨ ਨਾਲ ਅਸੀਂ ਦੇਖੀਆਂ, ਮਤਲਬ ਕਿ ਐਨ ਚੁੰਬੜੀਆਂ ਹੋਈਆਂ ਲੱਤਾਂ ਦੇ ਨਾਲ ਮੋਟੀਆਂ ਮੋਟੀਆਂ ਮੱਖੀਆਂ। ਇੱਕ ਤਾਂ ਹੁੰਦੀ ਨਾ ਘਰ ਵਾਲੀਆਂ ਮੱਖੀਆਂ, ਦੂਜੀਆਂ ਉਹ ਨਹੀਂ ਹੈ, ਇਹ ਪਸ਼ੂਆਂ ਵਾਲੀਆਂ ਮੱਖੀਆਂ। ਇੱਕ ਆਹ ਆਵਾਜ਼ ਕਿੰਨੀ ਆ। ਗੰਗਾ ਦੀਆਂ ਵੀ ਲੱਤਾਂ ਨੂੰ ਚੁੰਬੜੀਆਂ ਹੋਈਆਂ। ਆਹ ਦੇ ਆਹ ਗੰਗਾ ਦੇ ਬੈਠੀਆਂ, ਆਹ ਦੇ ਆਹ ਦੇ ਕਿੱਦਾਂ ਲੱਤਾਂ ਨੂੰ ਨਾ ਚੁੰਬੜੀਆਂ ਪਈਆਂ, ਏਡੀਆਂ ਮੋਟੀਆਂ ਮੋਟੀਆਂ ਮੱਖੀਆਂ। ਮੈਂ ਵੀ ਦੇਖੀ ਵੀ ਹਮੇਸ਼ਾ ਥੋੜਾ ਆਪਣੇ ਹਿਸਾਬ ਨਾਲ ਖੜੇ ਹੋਈਦਾ, ਪਸ਼ੂ ਦਾ ਪਤਾ ਨਹੀਂ ਹੁੰਦਾ ਕੁਛ ਵੀ। ਉਹ ਦੇਖਿਆ, ਇਹ ਪਤਾ ਨਹੀਂ ਕਾਹਦੇ ਪ੍ਰੈਸ਼ਰ ਤੋਂ ਵੀ, ਇਹ ਤੋਂ ਵੀ ਡਰਦੀ ਆ।
ਮਨੀ ਬਾਹਲੀ ਡਰਪੋਕ ਆ, ਪੂਛ ਵੀ ਦੇ ਕਿੱਦਾਂ ਚੱਕ ਲੈਂਦੀ।
ਬਸ ਚੱਲ।
ਦੇਖਦੀ ਆ ਕਿਤੇ?
ਨਾ।
ਹਾਂ ਦੇ ਹਾਂ ਦੇ ਪਿੱਛੇ ਆ, ਪਿੱਛੇ ਪਿੱਛੇ ਗਿੱਟਿਆਂ ਵੱਲ ਨੂੰ ਆ ਗਈਆਂ, ਗਿੱਟਿਆਂ ਕੋਲ ਆ ਗਈਆਂ ਪਿੱਛੇ।
ਕਿੱਥੇ ਆ?
ਹਾਂ ਦੇ ਹਾਂ ਦੇ ਹਾਂ ਦੇ ਕਿੱਦਾਂ ਉੱਡਦੀਆਂ ਫਿਰਦੀਆਂ। ਪਾ ਦੇ, ਗਿੱਟਿਆਂ ਵੱਲ ਨੂੰ ਆਉਂਦੀਆਂ ਪਿੱਛੇ। ਗਿੱਟੇ ਪਤਾ ਕਿਹੜੇ ਹੁੰਦੇ? ਆਹ ਉਹਦੇ ਨਾ ਕਿੱਦਾਂ ਉੱਡਦੀਆਂ ਫਿਰਦੀਆਂ ਥੱਲੇ। ਮਰਨੀ ਚਾਹੀਦੀ ਮੱਖੀ ਉਦਾਂ ਇਹਨਾਂ ਨਾਲ ਨਾ। ਇਹਦੇ ਪਿੱਛੇ ਆ, ਇਹਦੇ ਵੀ ਲੱਤਾਂ ਤੇ।
ਇਹ ਇਹ ਘੱਟ ਡਰਦੀ ਆ।
ਆਹੋ, ਇਹ ਡਰਦੀ ਘੱਟ ਆ। ਉਹ ਪਤਾ ਨਹੀਂ ਕਾਹਦੇ ਇੰਨੀ ਡਰਪੋਕ ਜੀ ਗਾਂ ਵਾ ਨਾ ਉਹ ਮੰਗੋ, ਪਤਾ ਨਹੀਂ ਇੰਨਾ ਕਾਹਤੇ ਡਰਦੀ ਰਹਿੰਦੀ।
ਆ ਦੇ ਆ ਦੇ।
ਇਹ ਨਹੀਂ ਡਰਦੀ, ਗੰਗਾ ਏਦਾਂ ਸਿਆਣੀ ਆ ਵੇਲਾ, ਇਹਨੂੰ ਕੋਈ ਫਰਕ ਨਹੀਂ ਜੀ।
ਮਰ ਗਈ ਇੱਕ।
ਮਰ ਗਈ। ਉਹ ਬਹੁਤ ਡਰਪੋਕ ਆ, ਜੇ ਧਿਆਨ ਨਾ ਪਾ ਲਿਆ ਉਹਨੇ ਸਾਰੀਆਂ ਮਰ ਜਾਣੀਆਂ।
ਉਹਦੇ ਉੱਪਰ ਤਾਂ ਇਹਦੇ ਮੋਹਰੇ ਤਾਂ ਮੈਂ ਨਾਲ ਲਾਤੀ।
ਹਾਂ, ਮੈਂ ਕਹਿੰਦੀ ਜਿੰਨਾ ਇਹ ਆਪਾਂ ਨੂੰ ਲੱਗਦੀ ਸੀ ਉਦਾਂ ਕਦੀ ਇਹ ਸ਼ਾਂਤ ਜੀ ਹੋਣੀ ਆ ਹਨਾ।
ਨਹੀਂ, ਇਹਨੂੰ ਆਪਾਂ ਦਲੇਰ ਕਹਿ ਸਕਦੇ ਥੋੜੀ।
ਹਾਂ ਹਾਂ ਦੇ ਹਾਂ ਦੇ ਉੱਡੀ ਫਿਰਦੀ। ਪ੍ਰੈਸ਼ਰ ਜਿਹਾ ਇਹਦਾ ਬਣਾ ਮਨੀ ਹੋਰ। ਗੋਹਾ ਵੀ ਕਿੱਦਾਂ ਮੈਂ ਮੈਂ ਤਾਂ ਬੁਰਾ ਹਾਲ ਕਰਤਾ ਹੈ ਹੀ। ਬਹੁਤ ਮੋਟੀਆਂ ਮੱਖੀਆਂ।
ਹਾਂ ਹਾਂ ਹਾਂ, ਉਹ ਦੇਖ।
ਇਹਨਾਂ ਦੀ ਲੜਾਈ ਕਾਤੇ ਹੋ ਗਈ? ਇਹ ਜੂਲੀ ਕਿੰਨਾ ਕੁੱਟਦੀ ਆ ਆਪਣੇ ਨਿਆਣਿਆਂ ਨੂੰ। ਇਹੋ ਉਹ ਦੇਖਦਾ ਟਾਈਗਰ ਵੀ ਵੀ ਇਹ ਕੀ ਕਰਦਾ। ਟਾਈਗਰ ਦੇ ਵੀ ਛਿੜਕਦੇ। ਟਾਈਗਰ, ਤੂੰ ਮੇਰੇ ਕੋਲ ਆਉਣਾ ਹਜੇ, ਰੁਕ ਜਾ। ਤੂੰ ਦੁੱਧ ਵੀ ਪੀ ਲਿਆ, ਹੁਣ ਰੁਕ ਜਾ ਥੋੜਾ ਚਿਰ, ਰੁਕ ਜਾ। ਤੈਨੂੰ ਗੰਗਾ ਨੇ ਮਾਰਨਾ ਆ, ਦੇਖੀ।
ਆ ਦੇਖ ਕਿੱਥੇ ਬੈਠੇ।
ਮਰ ਗਈ।
ਆ ਦੇਖ ਫੋਨ।
ਹੋ, ਖੂਨ ਦੇਖ। ਉਦਣ ਵੀ ਇਹੋ ਹੀ ਬੈਠੀਆਂ ਹੋਣੀਆਂ ਜਿੱਦਣ ਉਹ ਗੰਗਾ ਦੇ ਮੰਗੋ ਦੇ ਖੂਨ ਨਹੀਂ ਸੀ। ਮੈਂ ਤੈਨੂੰ ਕਹਿੰਨੀ, ਮੈਂ ਕਿਹਾ ਖੂਨ ਕਿੱਥੋਂ ਨਿਕਲਦਾ?
ਹਾਂ,
ਦੇਖੋ ਜੀ, ਜਿੱਥੇ ਉਹ ਬੈਠੀ ਮੱਖੀ, ਉੱਥੋਂ ਹੀ ਖੂਨ ਦੀ ਤਤੀਰੀ ਨਿਕਲ ਆਈ। ਉਹਦੇ ਉਹਦੇ ਉਹ ਲੱਤ ਤੇ ਉਹ ਦੇਖੋ। ਮਰ ਗਈ ਆ ਕਿ ਰਹਿਣਾ ਨਾਲ ਹੀ?
ਇੱਕ ਤਾਂ ਮਰੀ। ਉਹ ਹੁਣ ਏਦਾਂ ਨਾ ਉਹ ਪੌੜੀ ਕਰਕੇ ਦਵਾਈ ਇਹਨਾਂ ਤੋਂ ਬਹਿ ਨਹੀਂ ਹੋਣ ਦਿਆ।
ਹੂੰ ਹਾਏ, ਕਿੰਨ ਪਰਾਂ ਹੋ ਜਾ, ਗੰਗਾ ਨੂੰ ਖੋਲਣ ਲੱਗਾ ਕਿ ਇਹ ਟਾਈਗਰ ਮਾਰ ਦੇਣਾ ਉਹਨੇ ਤੈਨੂੰ।
ਨਹੀਂ, ਪਹਿਲਾਂ ਉਹ ਖੋਲ੍ਹਣੀ।
ਲੋ, ਇਹ ਵੀ ਦੇਖ ਲਓ, ਰਾਤ ਨੂੰ ਸਾਡੇ ਨਾਲ ਹੀ ਦੋਨੇ ਜਾਣੇ। ਟਿਗਰੂ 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 ਹੈ। ਹਾਏ ਮਨੀ, ਜਦੋਂ ਇਦਾਂ ਹੀ ਟੱਪਦੀ ਮੈਨੂੰ ਡਰ ਲੱਗਣ ਲੱਗ ਪੈਂਦਾ। ਸਵੀਟੀ ਨੂੰ ਮਾਰਦੀ ਹੈ ਜੂਲੀ, ਟਾਈਗਰ ਉਹਨੂੰ ਬਚਾਉਂਦਾ ਵਾ ਭਈ ਨਹੀਂ ਮਾਰਨਾ।
ਹੈ ਆ ਉਹ ਵੀ ਪ੍ਰੈਸ਼ਰ ਜਿਹਾ।
ਬਾਲਟੀਆਂ ਰੱਖਦਾ ਦੋ। ਉਹ ਇੱਥੇ ਰਹਿਣ ਤੋਂ, ਉਹਦਾ ਕੁਛ ਨਹੀਂ ਹੁੰਦਾ।
ਇਹ ਦੇਖ ਲੈ, ਜੂਲੀ ਮਨੀ ਕਿੰਨਾ ਕੁੱਟਦੀ ਇਹਨਾਂ ਨੂੰ। ਆ ਆ ਦੇ ਆ ਦੇ। ਇਹ ਜੂਲੀ, ਤੂੰ ਜੁੱਤੀਆਂ ਖਾਣੀਆਂ ਮੇਰੇ ਤੋਂ? ਹੁਣ ਟਾਈਗਰ ਨੂੰ ਮਾਰੂਗੀ। ਟਿਗਰੂ ਆ ਜਾ, ਟਿਗਰੂ ਟਿਗਰੂ ਟਿਗਰੂ।